ਅੱਜ ਮੈਂ ਦੀ ਸਭ ਤੋਂ ਵੱਡੀ ਖਬਰ ਰੋਪੜ ਤੋਂ ਸਾਹਮਣੇ ਨਿਕਲ ਕੇ ਆ ਰਹੀ ਆ ਰੋਪੜ ਦੇ ਇੱਕ ਵਿਆਹ ਸਮਾਗਨ ਦੇ ਵਿੱਚ ਆਮਾ ਦੀ ਪਾਰਟੀ ਦੇ ਆਗੂ ਆਮਾ ਦੀ ਪਾਰਟੀ ਦੇ ਐਮਐਲਏ ਦੇ ਗੋਲੀ ਲੱਗਣ ਦੀ ਖਬਰ ਸਾਹਮਣੇ ਨਿਕਲ ਕੇ ਆ ਰਹੀ ਆ ਤੁਹਾਨੂੰ ਵਿਸਤਾਰ ਦੇ ਨਾਲ ਦੱਸ ਦਿਆਂ ਤੁਸੀਂ ਪੂਰੀ ਵੀਡੀਓ ਨੂੰ ਜਰੂਰ ਸੁਣਨਾ ਤੇ ਅੱਗੇ ਸ਼ੇਅਰ ਕਰਨਾ ਤੁਹਾਨੂੰ ਦੱਸ ਦਈਏ ਕਿ ਆਪ ਆਗੂ ਤੇ ਹਮਲਾ ਹੋਇਆਗਾ ਰੋਪੜ ਦੇ ਇੱਕ ਵਿਆਹ ਸਮਾਗਨ ਦੇ ਵਿੱਚ ਗੋਲੀ ਚੱਲੀ ਆ ਜਿਦਾ ਕਿ ਰੋਪੜ ਦੇ ਸ੍ਰੀ ਆਨੰਦਪੁਰ ਸਾਹਿਬ ਵਿਖੇ ਇੱਕ ਵਿਆਸ ਸਮਾਗਮ ਹੋਇਆ ਸੀ ਉਹਦੇ ਵਿੱਚ ਅਮਾ ਦੀ ਪਾਰਟੀ ਦੇ ਜਿਹੜਾ ਆਗੂਆ ਨੇਤਰ ਨੰਦਾਂ ਨੂੰ ਇੱਕ ਵਿਆਸ ਸਮਾਗਮ ਦੌਰਾਨ ਜਿਹੜਾ ਗੋਲੀ ਮਾਰੀ ਗਈ ਹੈ ਗੋਲੀ ਦੱਸਿਆ ਜਾ ਰਿਹਾ ਕਿ ਉਹਨਾਂ ਦੇ ਜਿਹੜਾ ਸਿਰ ਦੇ ਪਿੱਛੇ ਜਾ ਕੇ ਵੱਜੀ ਆ ਘਟਨਾ ਦੀ ਜਾਣਕਾਰੀ ਮਿਲਦਿਆਂ ਆਨੰਦਪੁਰ ਸਾਹਿਬ ਦੇ ਪੁਲਸਾ ਮੌਕੇ ਤੇ ਹੀ ਪਹੁੰਚ ਗਈ ਤਣ ਦੱਸਦੀ ਹੈ ਕਿ ਇਸ ਮਾਮਲੇ ਦੀ ਜਿਹੜੀ ਆ ਜਾਂਚ ਉਹ ਸ਼ੁਰੂ ਕਰ ਦਿੱਤੀ ਆ ਪੌੜ ਸਦਕਾਰਿਆ ਅਨੁਸਾਰ ਘਟਨਾ ਵਾਲੀ ਜਗ੍ਹਾ ਤੇ ਮਹੱਤਵਪੂਰਨ ਜਿਹੜੇ ਸਬੂਤ ਨੇ ਉਹ ਇਕੱਠੇ ਕੀਤੇ ਜਾ ਰਹੇ ਨੇ ਪਰ ਹਵਲਾਬਰਾਂ ਦੀ ਜਿਹੜੀ ਪਛਾਣ ਦੀ ਕੋਸ਼ਿਸ਼ ਜਿਹੜੀ ਉਹ ਵੀ ਕੀਤੀ ਜਾ ਰਹੀ ਆ ਤੁਹਾਨੂੰ ਇਹ ਵੀ ਦੱਸ ਦਈਏ ਕਿ ਗੋਲੀ ਅਜੇ ਵੀ ਉਹਨਾਂ ਦੇ ਜਿਹੜਾ ਸਿਰ ਦੇ ਪਿੱਛੇ ਜਿਹੜਾ ਫਸੀ ਹੋਈ ਹੈ ਸਿਰ ਦੇ ਵਿੱਚ ਵੱਜੀ ਸੀ ਤੇ ਉਹਨਾਂ ਨੂੰ ਜਿਹੜਾ ਉਹਨਾਂ ਦੀ ਹਾਲਤ ਜਿਹੜੀ ਬਹੁਤ ਗੰਮੀਰ ਬਣੀ ਹੋਈ ਹੈ ਗੋਲੀ ਦੀ ਆਵਾਜ਼ ਸੁਣਦੇ ਹੀ ਘਟਨਾ ਵਾਲੀ ਜਗ੍ਹਾ ਤੇ ਜਿਹੜਾ ਦਹਿਸਤ ਫੈਲ ਗਿਆ ਕਿਉਂਕਿ ਜਿਹੜਾ ਜਖਮੀ ਨਿਤਨ ਨੰਦਾ ਨੂੰ ਤਤ ਹਸਪਤਾਲ ਦੇ ਵਿੱਚ ਆ ਸਭ ਤੋਂ ਪਹਿਲਾਂ ਜਿਹੜਾ ਆਨੰਦਪੁਰ ਸਾਹਿਬ ਦੇ ਇੱਕ ਹਸਪਤਾਲ ਦੇ ਵਿੱਚ ਜਿਹੜਾ ਭਰਤੀ ਕਰਾਇਆ ਗਿਆ ਸੀ ਉਹਨਾਂ ਦੀ ਹਾਲਤ ਜਿਹੜਾ ਗੰਮੀਰ ਬਣੀ ਹੋਈ ਸੀ ਜਿਹੜਾ ਕਿ ਉਸ ਨੂੰ ਦੇਖਦੇ ਉਹ ਇਹਨਾਂ ਨੂੰ ਪੀਜੀ ਪੀਜੀਆਈ ਚੰਡੀਗੜ੍ਹ ਦੇ ਵਿੱਚ ਰੈਫਰ ਕਰ ਦਿੱਤਾ ਇਸ ਸਮੇਂ ਦੀ ਸਭ ਤੋਂ ਵੱਡੀ ਖਬਰ ਸਾਹਮਣੇ ਨਿਕਲ ਕੇ ਆ ਰਹੀ ਆ ਰੋਪੜ ਦੇ ਇੱਕ ਵਿਆਹ ਸਮਾਗਮ ਦੇ ਵਿੱਚ ਗੋਲੀ ਲੱਗੀ ਆ ਗੋਲੀ ਜਿਹੜਾ ਇੱਕ ਚਲਾਈ ਗਈ ਆ ਆਪ ਆਗੂ ਦੇ ਨਾਲ ਵੱਡੀ ਖਬਰ ਜੁੜੀ ਆ ਕਿ ਆਪ ਆਗੂ ਦੇ ਜਿਹੜੀ ਸਰਚ ਗੋਲੀ ਮਾਰੀ ਗਈ ਆ ਇੱਕ ਵਿਆਹ ਸਮਾਗਮ ਦੌਰਾਨ ਜਿਹੜਾ ਆਨੰਦਪੁਰ ਸਾਹਿਬ ਵਿਖੇ ਆਮ ਪਾਰਟੀ ਦੇ ਆਗੂ ਆ ਜਿਹੜਾ ਨਿਤਨ ਨੰਦਾ ਨੂੰ ਇੱਕ ਵਿਆਹ ਸਮਾਗਮ ਦੌਰਾਨ ਜਿਹੜਾ ਗੋਲੀ ਲੱਗੀ ਆ ਜਿੰਨਾਂ ਦੀ ਹਾਲਤ ਕਾਫੀ ਗੰਮੀ ਦੱਸੀ ਜਾ ਰਹੀ ਆ ਉਹਨਾਂ ਨੂੰ ਪਹਿਲਾਂ ਜਿਹੜਾ ਆਨੰਦਪੁਰ ਸਾਹਿਬ ਦੇ ਹਸਪਤਾਲ ਦੇ ਵਿੱਚ ਆ ਹੀ ਜਿਹੜਾ ਦਾਖਲ ਕਰਵਾ ਦਿੱਤਾ ਗਿਆ ਸੀ ਪਰ ਉਹਨਾਂ ਦੀ ਜਿਹੜੀ ਹਾਲਤ ਆ ਜਿਹੜੀ ਕਾਫੀ ਗੰਮੀਰ ਬਣੀ ਹੋਈ ਆ ਉਹਨਾਂ ਨੂੰ ਤੁਰਤ ਫੇਰ ਜਿਹੜਾ ਪੀਜੀਆਈ ਚੰਡੀਗੜ੍ਹ ਦੇ ਵਿੱਚ ਤੇ ਜਿਹੜਾ ਰੈਫਰ ਕਰ ਦਿੱਤਾ ਹੈਗਾ ਇੱਥੇ ਦੱਸਣਾ ਹੁਣ ਬਣਦਾ ਹੈਗਾ ਕਿ ਪੰਜਾਬ ਦੇ ਵਿੱਚ ਮੈਂ ਕਹਿ ਲਈਏ ਕਿ ਮਿੰਟ ਦੇ ਮਿੰਟ ਬਾਅਦ ਗੋਲੀਆਂ ਚੱਲਣ ਦੀ ਆਵਾਜ਼ ਆ ਰਹੀਆਂ ਨੇ ਪੰਜਾਬ ਦਾ ਉਹ ਕਿਹੜਾ ਇਲਾਕਾ ਪੰਜਾਬ ਦਾ ਉਹ ਕਿਹੜਾ ਜ਼ਿਲ੍ਹਾ ਜਿੱਥੇ ਗੋਲੀਆਂ ਨਹੀਂ ਚੱਲ ਰਹੀਆਂ ਇਹ ਗੋਲੀਆਂ ਜਿਸ ਤਰ੍ਹਾਂ ਆਪਾਂ ਕਹਿੰਦੇ ਨੇ ਕਿ ਦੀਵਾਲੀ ਵਾਲੇ ਪਟਾਕੇ ਪਾਉਂਦੇ ਆ ਇਸ ਤਰ੍ਹਾਂ ਗੋਲੀਆਂ ਚੱਲ ਰਹੀਆਂ ਨੇ ਇਹ ਹਾਲਾਤ ਨੇ ਅੱਜ ਪੰਜਾਬ ਦੇ ਹਾਲਾਤ ਕੀ ਦਰਸਾਉਂਦੇ ਆ ਕਿਤੇ ਕੋਈ ਗੈਂਗਸਟਰ ਆ ਜਿਹੜਾ ਉਹ ਇੱਕ ਦੂਜੇ ਦੇ ਗੋਲੀਆਂ ਮਾਰ ਦਿੰਦਾਗਾ ਕਿਤੇ ਕਿਸੇ ਸਿੰਗਰ ਦੇ ਗੋਲੀ ਵੱਜ ਜਾਂਦੀ ਆ ਕਿਸੇ ਕਿਸੇ ਹੋਰ ਨੇਤਾ ਦੇ ਗੋਲੀ ਵੱਜ ਜਾਂਦੀ ਆ ਕਿ ਇਹ ਜਿਹੜੀਆਂ ਇਹ ਗੋਲੀਆਂ ਨੇ ਇਹ ਕਿਦੋਂ ਰੁਕਣਗੀਆਂ ਜਿਹੜੀਆਂ ਕਿ ਕੀਮਤੀ ਜਾਨਾਂ ਜਿਹੜੀਆਂ ਲਈਆਂ ਜਾ ਰਹੀਆਂ ਨੇ ਬਹੁਤ ਹੀ ਜਿਹੜਾ ਦੁੱਖ ਦੀ ਗੱਲ ਆ ਜਿਹੜਾ ਅੱਜ ਪੰਜਾਬ ਦੇ ਹਾਲਾਤ ਹੋ ਰਹੇ ਆ ਕਿ ਪੰਜਾਬ ਦਾ ਜਿਹੜਾ ਹਾਲਾਤ ਕਾਬੂ ਹੀ ਠਾ ਕਿਉਂ ਨਹੀਂ ਜਿਹੜਾ ਕੀ ਇਹ ਪੁਲਿਸ ਦਰਸਾਉਂਦੀ ਆ ਜਾਂ ਸਰਕਾਰ ਇੱਥੇ ਬੇਵਸਤਾ ਨਹੀਂ ਕਦੇ ਹੋ ਚੁੱਕੀ ਜਾਂ ਫਿਰ ਅਪਰਾਧ ਆਪਾਂ ਦੱਸ ਦਈਏ ਕਿ ਐਨੇ ਵੱਧ ਗਏ ਲੋਕਾਂ ਦੇ ਅੰਦਰ ਸਹਿਨਸ਼ੀਲਤਾ ਹੀ ਖਤਮ ਹੋ ਚੁੱਕੀ ਆ ਲੋਕ ਨਿੱਕੀ ਨਿੱਕੀ ਲੜਾਈਆਂ ਦੇ ਖਾਤਰ ਜਿਹੜਾ ਇੱਕ ਦੂਜੇ ਦੀ ਜਿਹੜਾ ਜਾਨਾ ਲੈਣ ਦੇ ਜਿਹੜਾ ਉੱਤੇ ਉਤਰ ਪੈਂਦੇ ਆ ਇੱਕ ਕੈਥਲ ਤੋਂ ਪਹਿਲਾਂ ਖਬਰ ਸਾਹਮਣੇ ਆਈ ਸੀ ਕਿ ਆਮ ਆਦਮੀ ਪਾਰਟੀ ਦੇ ਐਮਐਲਏ ਵੱਲਾਂ ਇੱਕ ਨੌਜਵਾਨ ਦੀਆਂ ਜਿਹੜੀਆਂ ਲੱਤਾਂ ਤੋੜਨ ਦੀ ਖਬਰ ਸਾਹਮਣੇ ਆਈ ਸੀ ਇਹ ਵੀ ਦੱਸਿਆ ਜਾ ਰਿਹਾ ਕਿ ਆਮਾ ਦੀ ਪਾਰਟੀ ਦਾ ਐਮਐਲਏ ਆ ਉਹਦੇ ਮੁੰਡਿਆਂ ਦੋ ਮੁੰਡਿਆਂ ਉੱਤੇ ਅਤੇ 11 ਜਣੇ ਹੋਰ ਦੇ ਉੱਪਰ ਜਿਹੜਾ ਬਾਕਬਖਤਰਾਮਾਂ ਦੇ ਤਹਿਤ ਪੁਲਸ ਨੇ ਬੇਸਾਕ ਮਕਾਦਮਾ ਦਰਜ ਕਰ ਲਿਆ ਤੇ ਉਹ ਜ਼ਖਮੀ ਬੰਦਾ ਜਿਹਦੀਆਂ ਲੱਤਾਂ ਤੋੜੀਆਂ ਉਹ ਕਹਿ ਰਿਹਾ ਕਿ ਮੈਨੂੰ ਜੇਕਰ ਮਾਰ ਦਿੰਦੇ ਤਾਂ ਚੰਗਾ ਰਹਿੰਦਾ ਤੇ ਅਜੇ ਮੇਰੀਆਂ ਲੱਤਾਂ ਤੋੜੀਆਂ ਤੇ ਮੈਂ ਹੁਣ ਐਮਐਲਏ ਨੂੰ ਨਹੀਂ ਛੱਡਦਾ ਐਮਐਲਏ ਕਹਿ ਰਿਹਾ ਕਿ ਮੇਰਾ ਕੋਈ ਕਸੂਰ ਨਹੀਂ ਪਰ ਪੁਲਿਸ ਵੱਲੋਂ ਜਿਹੜਾ ਮਾਮਲਾ ਦਰਜ ਕਰ ਲਿਆ ਅੱਜ ਕੀ ਹਾਲਾਤ ਹੋ ਰਹੇ ਨੇ ਪੰਜਾਬ ਹੋਵੇ ਚਾਹੇ ਹਰਿਆਣਾ ਹੋਵੇ ਜਿੱਥੇ ਆਮਾ ਦੀ ਪਾਰਟੀ ਦੇ ਨੁਮਾਇੰਦੇ ਆ ਜਾਂ ਸਰਕਾਰ ਦੇ ਆਪਾਂ ਕਹਿੰਦੇ ਕਿ ਗਲਬੇ ਹੀ ਇੱਥਾ ਉਥੇ ਸਾਰਾ ਕੁਝ ਕਿਉਂ ਹੋ ਰਿਹਾ ਕਿਉਂ ਵਾਪਰੇ ਆ ਕਿਉਂ ਘਟਨਾਵਾ ਵਾਪਰੇ ਆ ਕਿਉਂ ਪੁਲਿਸ ਇਹਨਾਂ ਨੂੰ ਫੜ ਨਹੀਂ ਰਹੀ ਜਾਂ ਠੱਲ ਨਹੀਂ 파ਰੇ ਪੁਲਿਸ ਕਿਉਂ ਨਾਕਾਮ ਹੋ ਰਹੀ ਆ ਦਨ ਦਿਹਾੜੇ ਮਾਨਸਾ ਦੇ ਵਿੱਚ ਗੋਲੀਆਂ ਚੱਲੀਆਂ ਤੇ ਸ਼ੁਕਰ ਹੈ ਕਿ ਰੱਬ ਦਾ ਜਿਹੜਾ ਸੁੱਖ ਸ਼ਾਂਤੀ ਰਹਿ ਗਈ ਕਿਉਂ ਲੋਕ ਜਿਹੜਾ ਕਿ ਹਥਿਆਰਾਂ ਨੂੰ ਇੱਕ ਖੜਿਆਉਣਾ ਸਮਝਣ ਲੱਗ ਪਏ ਹਾਥੇ ਆਰਹ ਬਾਸਤਵਾਕ ਤੇ ਹੁੰਦੇ ਆਪਣੇ ਰਾਖੀ ਵਾਸਤੇ ਹੁੰਦੇ ਆ ਨਾ ਕਿ ਕਿਸੇ ਦੀ ਜਾਣ ਲੈਣ ਵਾਸਤੇ ਤੇ ਜਿਹੜਾ ਅੱਜ ਪੰਜਾਬ ਦੇ ਹਾਲਾਤ ਦਰਸਾਉਂਦੇ ਆ ਜੋ ਅੱਜ ਪੰਜਾਬ ਦੇ ਵਿੱਚ ਗੋਲੀਆਂ ਦੀਆਂ ਜਿਹੜੀਆਂ ਆਵਾਜ਼ਾਂ ਨੇ ਸੁਣਾਈ ਦਿੰਦੀਆਂ ਨੇ ਚਾਰੇ ਪਾਸੇ ਜਦੋਂ ਖਬਰਾਂ ਪੜਦੇ ਆ ਕਿਧਰੋਂ ਕਿਧਰੋਂ ਪਾਸੇ ਗੋਲੀ ਦੀਆਂ ਖਬਰਾਂ ਆਉਂਦੀਆਂ ਕਿਤੇ ਕਿਸੇ ਪਾਸੋਂ ਗੋਲੀਆਂ ਦੀਆਂ ਖਬਰਾਂ ਸੁਣਨ ਨੂੰ ਮਿਲਦੀਆਂ ਨੇ ਤੇ ਜਿਹੜਾ ਇਹ ਰੋਪੜ ਦੇ ਵਿੱਚ ਬੱਡੀ ਹੁਣ ਘਟਨਾ ਵਾਪਰੀ ਆ ਆਪ ਆਗੂ ਦੇ ਨਾਲ ਗੋਲੀ ਕਹਿੰਦੇ ਸਿਰਚ ਲੱਗੀ ਆ ਜਿਹੜੀ ਗੋਲੀ ਅਜੇ ਕੱਢੀ ਨਹੀਂ ਗਈ ਜਿਹੜਾ ਪੀਜੀਆ ਰੈਫਰ ਕਰ ਦਿੱਤਾਗਾ ਇਹ ਸੂਤਰਾਂ ਦੇ ਹਵਾਲੇ ਤੋਂ ਵੱਡੀ ਜਾਣਕਾਰੀ ਸਾਹਮਣੇ ਆਈ ਆ ਕਿ ਇੱਕ ਵਿਆਹ ਸਮਾਗਮ ਸੀ ਉਸ ਦੌਰਾਨ ਹੀ ਜਿਹੜਾ ਕਿ ਉਥੇ ਕੀ ਰੰਜਸ ਹੋਈ ਆ ਕੀ ਵਜ੍ਹਾ ਸੀ ਹਾਲੇ ਇਹ ਜਿਹੜਾ ਅਮੈਸਟਿਗੇਸ਼ਨ ਆ ਜਿਹੜਾ ਇਹ ਪੁਲਿਸ ਦੱਸੇਗੀ ਕਿ ਪਹਿਲਾਂ ਦੀ ਰੰਜਸ ਸੀ ਜਾ ਪਰ ਕੋਈ ਵਿਆਸ ਮਾਗਦੇ ਵਿੱਚ ਹੀ ਜਿਹੜਾ ਕਿ ਆਪਸ ਦੇ ਵਿੱਚ ਕੋਈ ਉੱਤੇ ਕਲੇਸ਼ ਕੜਾ ਹੋਇਆ ਬਹੁਤ ਹੀ ਦੁਖਦਾਈ ਖਬਰ ਆ ਜਿਹੜੀ ਤੁਹਾਨੂੰ ਦੱਸ ਰਹੇ ਆ ਪੰਜਾਬ ਦੇ ਹਾਲਾਤ ਕਿੱਧਰ ਨੂੰ ਜਾ ਰਹੇ ਆ ਤੁਸੀਂ ਆਪਣੇ ਕਮੈਂਟ ਕਰਕੇ ਜਰੂਰ ਦੱਸਿਓ ਤੇ ਵੀਡੀਓ ਨੂੰ ਅੱਗੇ ਸ਼ੇਅਰ ਕਰਨਾ ਧੰਨਵਾਦ ਬਰਜੂ ਦਾ ਖਾਲਸਾ ਬਰਜੂ ਕੀ ਫਤਿਹ